ਜਦੋਂ ਸਭ ਤਰ੍ਹਾਂ ਦੀਆਂ ਦਾਲਾਂ ਤੋਂ ਭਰ ਜਾਂਦਾ ਮਨ ਜਾਂ ਫਿਰ ਘਰ ਵਿੱਚ ਆਉਂਦੇ ਨੇ ਮਹਿਮਾਨ, ਤਾਂ ਫਿਰ ਬੜੀਆਂ ਸਬਜ਼ੀਆਂ ਤਿਆਰ ਹੁੰਦੀਆਂ ਤੇ ਫਿਰ ਉਹਦੇ ਨਾਲ ਬਣਦੀ ਹੈ ਸਪੈਸ਼ਲ ਜੀ Dal makhani, ਜਿਹੜੀ ਕਿ ਇੰਨੀ ਜ਼ਿਆਦਾ Tasty ਬਣਦੀ ਹੈ, ਜਿਹਨੇ ਦੋ ਰੋਟੀਆਂ ਖਾਣੀਆਂ ਚਾਰ ਖਾਊਗਾ। ਪਰ ਜਿੰਨਾ ਵੱਡਾ ਇਹਦਾ ਨਾਂ ਹੈ, ਬਣਾਉਣੀ ਬੜੀ ਸੌਖੀ ਹੈ। ਤੇ ਅੱਜ ਆਪਾਂ ਤੁਹਾਡੇ ਲਈ ਤਿਆਰ ਕੀਤੀ ਹੈ Dal makhani, ਜਿਹਦਾ ਸਵਾਦ ਕਿਸੇ ਵੀ ਹੋਟਲ ਰੈਸਟੋਰੈਂਟ ਤੋਂ ਘੱਟ ਨਹੀਂ। ਇਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਅੱਧੀ ਕੌਲੀ ਲੈਣੀ ਹੈ ਮਾਂਹ ਦੀ Dal ਦੀ, ਜਿਹੜੇ ਕਿ ਮਾਂਹ ਆਪਾਂ ਸਾਬਤ ਲਈ ਹੈ। ਉਸ ਤੋਂ ਬਾਅਦ ਜੀ ਬਿਲਕੁਲ ਥੋੜ੍ਹੇ ਜਿਹੇ ਲਵਾਂਗੇ ਆਪਾਂ ਰਾਜਮਾ। ਇਹਦੇ ਵਿੱਚ ਪਾਉਣੇ ਬੜੇ ਹੀ ਜ਼ਰੂਰੀ ਹੈ, ਕਿਉਂਕਿ ਇਹ ਤੋਂ ਬਿਨਾਂ ਇਹ Dal ਹੈ ਜਿਹੜੀ ਬਿਲਕੁਲ ਅਧੂਰੀ ਹੈ। ਤੇ ਇਹਨੂੰ ਸੱਤ ਤੋਂ ਅੱਠ ਘੰਟੇ ਤੁਸੀਂ ਪਹਿਲਾਂ ਭਿਉਂ ਕੇ ਰੱਖ ਦੇਣਾ ਹੈਗਾ। ਉਸ ਤੋਂ ਬਾਅਦ ਜੀ ਇੱਕ ਲੈਣਾ ਹੈਗਾ ਕੁੱਕਰ, ਫਿਰ ਉਹਦੇ ਵਿੱਚ ਪਾਵਾਂਗੇ ਆਪਾਂ ਪਾਣੀ ਦੇ, ਆਪਾਂ ਤਿੰਨ ਕੁ ਗਲਾਸ ਇਹਦੇ ਵਿੱਚ ਪਾਣੀ ਦੇ ਪਾਏ ਹੈ। ਤੇ ਆਪਣੇ ਰਾਜਮਾ ਤੇ ਜਿਹੜੇ ਮਾਂਹ ਸੀਗੇ ਉਹ ਭਿੱਜ ਕੇ ਤਿਆਰ ਹੋ ਗਏ, ਤੇ ਉਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਮਲ ਮਲ ਕੇ ਧੋ ਲੈਣਾ, ਪੰਜ ਛੇ ਵਾਰੀ ਤੁਸੀਂ ਧੋ ਲਿਓ। ਉਸ ਤੋਂ ਬਾਅਦ ਜੀ ਉਹਨਾਂ ਨੂੰ ਪਾਵਾਂਗੇ ਆਪਾਂ ਕੁੱਕਰ ਵਿੱਚ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਖੜੇ ਮਸਾਲੇ, ਜਿਹਦੇ ਵਿੱਚ ਦਾਲਚੀਨੀ, ਵੱਡੀ ਇਲਾਇਚੀ, ਦੋ ਤੇਜ ਪੱਤੇ ਪਾਏ ਹੈ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਨਮਕ ਤੇ ਇੱਕ ਚਮਚ ਪਾਵਾਂਗੇ ਆਪਾਂ ਘਿਓ ਦਾ। ਚਾਹੇ ਤੁਸੀਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਜੀ ਇਹਨੂੰ ਹਲਕਾ ਜਿਹਾ ਆਪਾਂ ਮਿਕਸ ਕਰਕੇ ਜਦੋਂ ਹੀ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ, ਕੁੱਕਰ ਨੂੰ ਆਪਾਂ ਬੰਦ ਕਰ ਦਾਂਗੇ ਤੇ ਇਹਦੀਆਂ ਸੱਤ ਤੋਂ ਅੱਠ ਆਪਾਂ ਵਿਸਲਾਂ ਲਗਾ ਲਾਂਗੇ। ਪਾਣੀ ਹੈ ਜਿਹੜਾ ਤੁਸੀਂ ਆਪਣੀ Dal ਦੇ ਹਿਸਾਬ ਨਾਲ ਲੈ ਲਿਓ। ਤੇ Dal ਨੂੰ ਭਿਉਣਾ ਪਹਿਲਾਂ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨੀ Dal ਫੁੱਲੂਗੀ ਓਨੀ ਜ਼ਿਆਦਾ Tasty ਬਣੂਗੀ। ਉਸ ਤੋਂ ਬਾਅਦ ਜੀ ਆਪਾਂ ਲਏ ਦੋ ਤਿੰਨ ਪਿਆਜ਼, ਦੋ ਤਿੰਨ ਹਰੀਆਂ ਮਿਰਚਾਂ ਤੇ ਉਹਨੂੰ ਇੱਕ ਚੌਪਰ ਦੇ ਵਿੱਚ ਪਾ ਕੇ ਆਪਾਂ ਚੌਪ ਕਰ ਲਾਂਗੇ, ਨਾ ਜ਼ਿਆਦਾ ਬਰੀਕ ਤੇ ਨਾ ਜ਼ਿਆਦਾ ਮੋਟਾ। ਬਾਕੀ ਤੁਸੀਂ ਇਹਨੂੰ ਕਰਦ ਵਗੈਰਾ ਨਾਲ ਵੀ ਕੱਟ ਸਕਦੇ ਹੋ। ਫਿਰ ਆਪਾਂ ਲਏ ਜੀ ਇੱਥੇ ਚਾਰ ਟਮਾਟਰ, ਪਰ ਇਹ ਟਮਾਟਰਾਂ ਦਾ ਸਾਈਜ਼ ਛੋਟਾ ਸੀ, ਜੇ ਤੁਹਾਡੇ ਕੋਲ ਵੱਡੇ ਹੋਣ ਤਾਂ ਦੋ ਹੀ ਕਾਫੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਮੋਟਾ-ਮੋਟਾ ਕੱਟ ਕੇ ਤੇ ਇਹਨਾਂ ਦੀ ਆਪਾਂ ਪਿਉਰੀ ਤਿਆਰ ਕਰ ਲਾਂਗੇ। ਇਹਦੇ ਵਿੱਚ ਟਮਾਟਰ ਹੈ ਜਿਹੜੇ ਉਹ ਕੱਟ ਕੇ ਨਹੀਂ ਪੈਂਦੇ, ਇਸੇ ਤਰੀਕੇ ਨਾਲ ਹੀ ਤੁਸੀਂ ਉਹਦੀ ਪਿਉਰੀ ਤਿਆਰ ਕਰ ਲਿਓ। ਉਸ ਤੋਂ ਬਾਅਦ ਜੀ ਆਪਾਂ ਲਵਾਂਗੇ ਇੱਕ ਕੜਾਈ ਤੇ ਇੱਕ ਚਮਚ ਪਾਵਾਂਗੇ ਦੇਸੀ ਘਿਓ ਦਾ, ਤੇ ਇੱਥੇ ਤੁਸੀਂ ਬਟਰ ਵੀ ਯੂਜ਼ ਕਰ ਸਕਦੇ ਹੋ। ਘਿਓ ਨੂੰ ਕਰ ਲਿਆ ਆਪਾਂ ਗਰਮ ਤੇ ਫਿਰ ਇਹਦੇ ਵਿੱਚ ਇੱਕ ਚਮਚ ਪਾਇਆ ਆਪਾਂ ਅਦਰਕ ਤੇ ਲਸਣ ਦਾ ਪੇਸਟ। ਤੁਸੀਂ ਚਾਹੋ ਤਾਂ ਇਹਨਾਂ ਨੂੰ ਛੋਟਾ-ਛੋਟਾ ਕੱਟ ਸਕਦੇ ਹੋ ਜਾਂ ਤੁਸੀਂ ਇਹਨੂੰ ਚੌਪ ਕਰ ਲਿਓ, ਪਰ ਜੇ ਪੇਸਟ ਹੋਵੇ ਤਾਂ ਬਹੁਤ ਹੀ ਵਧੀਆ ਗੱਲ ਹੈ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਜਦੋਂ ਹਲਕਾ ਜਿਹਾ ਪਕਾ ਲਿਆ, ਫਿਰ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਹਰੀ ਮਿਰਚ ਜਿਹਨੂੰ ਆਪਾਂ ਚੌਪ ਕੀਤਾ ਸੀ।
ਇਹਦੇ ਵਿੱਚ ਕੋਈ ਵੀ ਚੀਜ਼ ਤੁਸੀਂ ਪਾਉਣੀ ਹੈ, ਜਾਂ ਤਾਂ ਦਰਦਰੀ ਪੀਸ ਲਿਓ ਜਾਂ ਫਿਰ ਉਹਦਾ ਪੇਸਟ ਤਿਆਰ ਕਰ ਲਿਓ, ਕਿਉਂਕਿ ਤੜਕੇ ਦੇ ਵਾਂਗ ਇਹਦੇ ਵਿੱਚ ਆਪਾਂ ਕੱਟ ਕੇ ਸਮਾਨ ਨਹੀਂ ਪਾਉਣਾ, ਕਿਉਂਕਿ ਇਸੇ ਤਰੀਕੇ ਨਾਲ ਇਹ Dal ਹੈ ਜਿਹੜੀ ਬੜੀ Tasty ਬਣਦੀ ਹੈ। ਫਿਰ ਆਪਾਂ ਦੋ ਕੁ ਮਿਰਚਾਂ ਨੂੰ ਵਿਚਾਲੇ ਕੱਟ ਲਾ ਕੇ ਤੇ ਸਾਬਤ ਹੀ ਇਹਦੇ ਵਿੱਚ ਪਾਤਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖੀ ਹੋਈ ਹੈ, ਹੌਲੀ ਹੌਲੀ ਇਹਨੂੰ ਪਕਾਉਂਦੇ ਜਾਵਾਂਗੇ। ਜਦੋਂ ਹੀ ਪਿਆਜ਼ ਚੰਗੀ ਤਰ੍ਹਾਂ ਪੱਕ ਗਏ ਤੇ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਟਮਾਟਰਾਂ ਦੀ ਪਿਉਰੀ ਜਿਹੜੀ ਆਪਾਂ ਤਿਆਰ ਕੀਤੀ ਸੀ। ਹੁਣ ਇਹਨੂੰ ਆਪਾਂ ਮਿਕਸ ਕਰ ਦਾਂਗੇ ਤੇ ਹਲਕਾ ਜਿਹਾ ਜਦੋਂ ਇਹਨੇ ਆਪਣਾ ਕਲਰ ਹੈ ਜਿਹੜਾ ਚੇਂਜ ਕਰ ਲਿਆ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਰੰਗ ਵਾਲੀ ਮਿਰਚ, ਜਿਹੜੀ ਕਿ ਆਪਾਂ ਇੱਕ ਚਮਚ ਪਾਈ ਹੈ, ਕਿਉਂਕਿ ਇਹਦਾ ਟੇਸਟ ਨਹੀਂ ਹੁੰਦਾ, ਕਲਰ ਹੀ ਹੁੰਦਾ। ਫਿਰ ਆਪਾਂ ਅੱਧਾ ਚਮਚ ਪਾਇਆ ਹਲਦੀ ਦਾ, ਧਨੀਆ ਪਾਊਡਰ, ਫਿਰ ਜ਼ਰੂਰਤ ਅਨੁਸਾਰ ਪਾਇਆ ਨਮਕ। ਨਮਕ ਤੁਸੀਂ ਦੇਖ ਕੇ ਪਾਇਓ, ਕਿਉਂਕਿ ਪਹਿਲਾਂ ਆਪਾਂ ਜੋ Dal ਪਕਾਈ ਸੀ ਉਹਦੇ ਵਿੱਚ ਪਾਇਆ। ਫਿਰ ਪਾਈ ਆਪਾਂ ਤਿੱਖੀ ਮਿਰਚ, ਬਿਲਕੁਲ ਥੋੜ੍ਹਾ ਜਿਹਾ ਪਾਇਆ ਆਪਾਂ ਇਹਦੇ ਵਿੱਚ ਮਸਾਲਾ। ਤੇ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੇ ਇਹਨੂੰ ਮਿਕਸ ਕਰਨ ਦੇ ਸਮੇਂ ਜਿਹੜਾ ਆਪਣਾ ਪਿਉਰੀ ਵਾਲਾ ਜੱਗ ਸੀ, ਆਪਾਂ ਉਸੇ ਵਿੱਚ ਹੀ ਥੋੜ੍ਹਾ ਜਿਹਾ ਪਾ ਲਿਆ ਪਾਣੀ ਤੇ ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਸ ਤੋਂ ਬਾਅਦ ਆਪਾਂ ਇਹਨੂੰ ਚਾਰ ਤੋਂ ਪੰਜ ਮਿੰਟ ਲਈ ਸਲੋ ਫਲੇਮ ਤੇ ਪਕਾਵਾਂਗੇ, ਜਦੋਂ ਤੱਕ ਇਹ ਮਸਾਲਾ ਜਿਹੜਾ ਚੰਗੀ ਤਰ੍ਹਾਂ ਤਿਆਰ ਨਹੀਂ ਹੁੰਦਾ। ਤੇ ਇਹ Dal ਨੂੰ ਇੱਕ ਤਰ੍ਹਾਂ ਲਾ ਲਓ ਤੁਸੀਂ ਇਹ ਹੀ ਤੜਕਾ ਇਹਦਾ, ਇਸੇ ਤਰੀਕੇ ਨਾਲ ਆਪਾਂ ਇਹਨੂੰ ਤਿਆਰ ਕਰਨਾ। ਉਸ ਤੋਂ ਬਾਅਦ ਜੀ ਦੂਸਰੀ ਸਾਈਡ ਆਪਣੀ Dal ਹੋ ਗਈ ਤਿਆਰ। ਦੇਖੋ ਹੁਣ ਆਪਾਂ ਇਹਦੇ ਵਿੱਚੋਂ ਦਾਲਚੀਨੀ, ਤੇਜ ਪੱਤਾ, ਇਲਾਇਚੀ, ਇਹ ਸਾਰੀਆਂ ਚੀਜ਼ਾਂ ਆਪਾਂ ਬਾਹਰ ਕੱਢ ਦਾਂਗੇ। ਉਸ ਤੋਂ ਬਾਅਦ ਤੁਸੀਂ ਕੋਈ ਮੈਸ਼ਰ ਵੀ ਲੈ ਸਕਦੇ ਹੋ ਜਾਂ ਕਿਸੇ ਵੀ ਕੜਛੀ ਵਗੈਰਾ ਨਾਲ ਇਹਨੂੰ ਹਲਕਾ ਜਿਹਾ ਮੈਸ਼ ਕਰ ਲਿਓ। ਤੇ ਫਿਰ ਇਧਰੋਂ ਜਦੋਂ ਹੀ ਆਪਣਾ ਮਸਾਲਾ ਹੋ ਗਿਆ ਤਿਆਰ, ਤੇ Dal ਨੂੰ ਨਾਲ ਨਾਲ ਹੀ ਆਪਾਂ ਲੱਕੜੀ ਦੇ ਸਪੂਨ ਨਾਲ ਹੌਲੀ ਹੌਲੀ ਮੈਸ਼ ਕਰ ਲਿਆ, ਜਿੰਨਾ ਕੁ ਹੋ ਸਕੇ ਓਨਾ ਕਰ ਲਿਓ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਕੜਾਈ ਦੇ ਵਿੱਚ ਮਿਕਸ ਕਰ ਦਾਂਗੇ, ਕਿਉਂਕਿ ਜਦੋਂ ਜਦੋਂ ਇਹ ਪੱਕੂਗੀ ਇਹਨੇ ਆਪਣੇ ਆਪ ਹੀ ਘੁਲਦੇ ਜਾਣਾ ਤੇ ਇੰਨੀ ਜ਼ਿਆਦਾ Tasty ਬਣੂਗੀ, ਜਦੋਂ ਤੁਸੀਂ ਬਣਾ ਕੇ ਖਾਓਗੇ ਤੁਹਾਨੂੰ ਉਦੋਂ ਪਤਾ ਲੱਗੂਗਾ। ਤੇ ਇਹਨੂੰ ਹੋਟਲ ਰੈਸਟੋਰੈਂਟ ਵਾਲੇ ਕਿਵੇਂ ਤਿਆਰ ਕਰਦੇ ਆ, ਹੁਣ ਆਪਾਂ ਇਹਦੇ ਵਿੱਚੋਂ ਸਾਰੀਆਂ ਚੀਜ਼ਾਂ ਪਾਵਾਂਗੇ। ਜਦੋਂ ਹੀ Dal ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲਈ, ਇਹਨੂੰ ਦਸ ਮਿੰਟ ਤੱਕ ਇਸੇ ਤਰ੍ਹਾਂ ਹੀ ਪਕਾਈ ਜਾਣਾ। ਜਦੋਂ ਇਹ ਪੱਕ ਗਈ ਤੇ ਇਹਦੇ ਵਿੱਚ ਆਪਾਂ ਪਾਇਆ ਜੀ ਅੱਧਾ ਗਲਾਸ ਦੁੱਧ ਦਾ, ਇਹ ਆਪਾਂ ਮਿਕਸ ਕਰਤਾ। ਹੋਟਲ ਵਗੈਰਾ ਤੇ ਇਹ ਦੁੱਧ ਹੈ ਜਿਹੜਾ ਉਹ ਲਾਜ਼ਮੀ ਪਾਉਂਦੇ ਆ, ਕਿਉਂਕਿ ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਉਹ ਜਿਹੀ ਨਹੀਂ ਬਣੀ। ਤੇ ਇਸ ਤਰੀਕੇ ਨਾਲ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਫਿਰ ਇਹਦੇ ਵਿੱਚ ਆਪਾਂ ਦੋ ਪੀਸ ਪਾਤੇ ਜੀ ਬਟਰ ਦੀ। ਦੇਖੋ Dal ਦਾ ਕਲਰ ਹੈ ਜਿਹੜਾ ਕਿੰਨਾ ਜ਼ਿਆਦਾ ਵਧੀਆ ਆਇਆ, ਪੱਕ ਕੇ ਇਹ ਤਿਆਰ ਹੋ ਗਈ। ਨਾਲ ਨਾਲ ਇਹਨੂੰ ਤੁਸੀਂ ਪਕਾਈ ਜਾਣਾ ਹੈਗਾ। Dal ਤੇ ਤਿਆਰ ਕੀਤੇ ਮਸਾਲੇ ਨੂੰ ਮਿਕਸ ਕਰਨ ਤੋਂ ਬਾਅਦ ਵੀਹ ਮਿੰਟ ਤੱਕ ਇਸੇ ਤਰ੍ਹਾਂ ਹੀ ਇਹਦੇ ਵਿੱਚ ਤੁਸੀਂ ਸਾਰਾ ਸਮਾਨ ਪਾ ਪਾ ਕੇ ਇਹਨੂੰ ਪਕਾਈ ਜਾਣਾ। ਤੇ ਇਹਦੇ ਉੱਪਰ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਕਸਤੂਰੀ ਮੇਥੀ, ਤਾਂ ਕਿ ਜਿਹੜਾ ਇਹਦਾ ਟੇਸਟ ਹੈ ਉਹ ਬੜਾ ਹੀ ਵਧੀਆ ਆਵੇ।
ਜਦੋਂ ਇੰਨੀਆਂ ਚੀਜ਼ਾਂ ਤੁਸੀਂ ਮਿਕਸ ਕਰ ਲਈਆਂ ਤਾਂ ਫਿਰ ਇੱਕ ਚੀਜ਼ ਆਪਾਂ ਹੁਣ ਹੋਰ ਮਿਲਾਵਾਂਗੇ, ਉਹ ਹੈਗੀ ਜੀ ਆਪਣੇ ਘਰ ਦੀ ਮਲਾਈ। ਤੁਸੀਂ ਚਾਹੋ ਤਾਂ ਕਰੀਮ ਵੀ ਵਰਤ ਸਕਦੇ ਹੋ ਬਾਜ਼ਾਰ ਵਾਲੀ, ਪਰ ਆਪਾਂ ਘਰ ਦੇ ਸਮਾਨ ਨਾਲ ਹੀ ਤਿਆਰ ਕਰਾਂਗੇ। ਫਰੈਸ਼ ਦੁੱਧ ਦੀ ਮਲਾਈ ਲੈ ਕੇ ਚੰਗੀ ਤਰ੍ਹਾਂ ਤੁਸੀਂ ਉਹਨੂੰ ਬੀਟ ਕਰ ਲਿਓ, ਉਸ ਤੋਂ ਬਾਅਦ Dal ਦੇ ਉੱਪਰ ਪਾਇਓ ਤੇ ਇਹਨੂੰ ਕਰ ਦਿਓ ਜੀ ਮਿਕਸ। ਤੁਹਾਡੀ ਬਹੁਤ ਜ਼ਿਆਦਾ Tasty dal makhani ਹੈ ਜਿਹੜੀ ਝਟਪਟ ਵਿੱਚ ਬਣ ਕੇ ਹੋ ਗਈ ਤਿਆਰ, ਤੇ ਘਰ ਦੀਆਂ ਚੀਜ਼ਾਂ ਪਾਈਆਂ ਕਿੰਨੀ ਜ਼ਿਆਦਾ Tasty ਹੈ ਉਹ ਤੁਸੀਂ ਸਮਝ ਹੀ ਗਏ ਹੋਵੋਗੇ। ਫਿਰ ਜਦੋਂ ਹੀ ਆਪਾਂ ਇਹਨੂੰ ਸਰਵ ਕਰਾਂਗੇ ਤਾਂ ਇਸੇ ਤਰੀਕੇ ਨਾਲ ਥੋੜ੍ਹੀ ਜਿਹੀ ਮਲਾਈ ਉੱਤੇ ਹੋਰ ਪਾ ਦਿਓ, ਸਰਵ ਕਰਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਦੇਖਿਓ। ਧੰਨਵਾਦ।